ਮੇਰਾ ਇਹ ਕਹਿਣਾ ਹੈ ਕਿ ਕਾਂਗਰਸ ਨੂੰ ਸਦਭਾਵਨਾ ਰੈਲੀਆਂ ਤੋਂ ਘਬਰਾਹਟ ਹੋ ਰਹੀ ਆ, ਕਾਂਗਰਸ ਦੇ ਹੌਲ ਪੈ ਰਿਹਾ ਔਰ ਇਹਨਾਂ ਸਦਭਾਵਨਾ ਰੈਲੀਆਂ ਦੀ ਤਿਆਰੀ ਲਈ ਜਿਹੜੀਆਂ ਜ਼ਿਲ੍ਹਾ ਪੱਧਰ ਦੀਆਂ ਮੀਟਿੰਗਾਂ ਰੱਖੀਆਂ ਤੇ ਪਾਰਟੀ ਪ੍ਰਧਾਨ ਸਾਹਿਬ ਸੁਖਬੀਰ ਸਿੰਘ ਬਾਦਲ ਨੇ ਸ਼ਮੂਲੀਅਤ ਕੀਤੀ, ਉਹਨੂੰ ਮਿਲੇ ਹੁੰਗਾਰੇ ਤੋਂ ਬਾਅਦ ਕਾਂਗਰਸੀ ਹੁਣ ਜਿਵੇਂ ਅੱਕੀ ਪਲਾਈ ਹੱਥ ਮਾਰਦੇ ਨੇ। ਕਾਂਗਰਸ ਮਤਲਬ ਹੁਣ ਜਿਵੇਂ ਹੱਥਲ ਕਰਤੀ ਪੰਜਾਬ ਸਰਕਾਰ ਨੇ। ਪੰਜਾਬ ਦਾ ਮਾਹੌਲ ਜਿਹੜਾ ਕਾਂਗਰਸ ਨੇ ਖਰਾਬ ਕਰਨ ਦਾ ਯਤਨ ਕੀਤਾ ਸੀ, ਪੰਜਾਬ ਦੇ ਅਮਨ ਭਾਈਚਾਰਕ ਸਾਂਝਾਂ ਨੂੰ ਲਾਂਬੂ ਲਾਉਣ ਦਾ ਜਿਹੜਾ ਕਾਂਗਰਸ ਨੇ ਯਤਨ ਕੀਤਾ ਸੀ, ਜਿਹੜੀ ਚੰਗਿਆੜੀ ਬਾਲ ਕੇ ਰਾਹੁਲ ਗਾਂਧੀ ਜੀ ਪੰਜਾਬ 'ਚ ਗਏ ਸੀ, ਉਹ ਭਾਂਬੜ ਨਾ ਬਣ ਸਕਿਆ। ਉਹ ਤੋਂ ਅਸਫਲ ਹੋ ਕੇ ਕੱਲ੍ਹ ਕਾਂਗਰਸੀ ਨੇਤਾ ਜਿਹੜੇ ਨੇ ਰਾਸ਼ਟਰਪਤੀ ਜੀ ਦੇ ਦਰਬਾਰ ਦੇ ਵਿੱਚ ਕੇਵਲ ਆਪਣੇ ਗੁਨਾਹਾਂ 'ਤੇ ਪਰਦਾ ਪਾਉਣ ਲਈ, ਕੇਵਲ ਆਪਣੇ ਆਪ ਨੂੰ ਮਤਲਬ ਉਸ ਸਾਰੀ ਨਮੋਸ਼ੀ ਤੋਂ ਬਚਣ ਲਈ ਕੱਲ੍ਹ ਰਾਸ਼ਟਰਪਤੀ ਦੇ ਦਰਬਾਰ ਦੇ ਵਿੱਚ ਪਹੁੰਚੇ ਨੇ, ਕਿਉਂਕਿ ਕਾਂਗਰਸੀ ਜੱਗ ਜ਼ਾਹਰ ਹੋ ਗਏ ਕਿ ਪੰਜਾਬ ਦਾ ਮਾਹੌਲ ਵਿਗਾੜਨ ਵਿੱਚ ਔਰ ਪੰਜਾਬ ਦੇ ਭਾਈਚਾਰਕ ਅਮਨ ਨੂੰ ਅੱਗ ਲਾਉਣ ਦੇ ਵਿੱਚ ਔਰ ਇੱਕ ਅਲਹਿਦਗੀ ਦੀ ਭਾਵਨਾ ਵੱਖਵਾਦੀ ਅਨਸਰਾਂ ਨੂੰ ਸ਼ਹਿ ਦੇਣ ਦੇ ਵਿੱਚ ਜਿਸ ਤਰ੍ਹਾਂ ਕਾਂਗਰਸੀਆਂ ਦਾ ਸਿੱਧੇ ਤੇ ਅਸਿੱਧੇ ਤੌਰ 'ਤੇ ਸਾਥ ਜਿਹੜਾ ਹੈ ਉਹਨਾਂ ਲੋਕਾਂ ਦੇ ਨਾਲ ਸਾਬਤ ਹੋ ਗਿਆ ਤੇ ਕਾਂਗਰਸ ਨੂੰ ਹੁਣ ਸ਼ਰਮਿੰਦਗੀ ਵੀ ਆ ਰਹੀ ਆ। ਉਸੇ ਸ਼ਰਮਿੰਦਗੀ ਤੋਂ ਬਚਣ ਦੀ ਮਾਰੇ ਕੱਲ੍ਹ ਕਾਂਗਰਸੀ ਨੇਤਾ ਜਿਹੜੇ ਰਾਸ਼ਟਰਪਤੀ ਜੀ ਦੇ ਦਰਬਾਰ 'ਤੇ ਗਏ ਸੀ। ਔਰ ਮੈਂ ਸਮਝਦਾ ਕਿ ਸਦਭਾਵਨਾ ਰੈਲੀਆਂ ਤੋਂ ਕਾਂਗਰਸ ਨੂੰ ਘਬਰਾਉਣਾ ਨਹੀਂ ਚਾਹੀਦਾ, ਜੇ ਕਾਂਗਰਸ ਨੂੰ ਥੋੜ੍ਹਾ ਜਿਹਾ ਵੀ ਪੰਜਾਬ ਨਾਲ ਹਿੱਤ ਹੋਵੇ, ਕਿਉਂਕਿ ਆਪਸੀ ਭਾਈਚਾਰਾ ਪਿਆਰ ਜਿਹੜਾ ਹੈ ਉਹ ਚੰਗਾ ਹੁੰਦਾ ਕਿਸੇ ਸੂਬੇ ਦੀ ਤਰੱਕੀ ਲਈ। ਕਾਂਗਰਸ ਨੂੰ ਹੌਲ ਇਸ ਗੱਲ ਦਾ ਪੈਂਦਾ ਵੀ ਜੇ ਲੋਕ ਇਕੱਠੇ ਹੋ ਗਏ, ਜੇ ਆਪਸੀ ਭਾਈਚਾਰਾ ਇਕੱਠਾ ਹੋ ਗਿਆ ਤਾਂ ਵਿਕਾਸ ਦੀ ਗੱਡੀ ਦੀ ਰਫ਼ਤਾਰ ਜਿਹੜੀ ਉਹ ਫੇਰ ਤੇਜ਼ ਹੋ ਜਾਣੀ ਆ ਤੇ ਕਾਂਗਰਸ ਤਾਂ ਬਹੁਤ ਪਿੱਛੇ ਰਹਿ ਜਾਏਗੀ।